ਹਾਂ ਵੀ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਾਥੀਓ, ਤੁਹਾਨੂੰ ਜਿਹੜਾ ਆਪਾਂ ਦੋਨਾਂ ਫੋਰਮਾਂ ਵੱਲੋਂ ਦਿੱਲੀ 13 ਤਰੀਕ ਨੂੰ ਦਿੱਲੀ ਕੂਚ ਦਾ ਪ੍ਰੋਗਰਾਮ ਦਿੱਤਾ, 13 ਮੰਗਾਂ ਜਿਹੜੀਆਂ ਹੈਗੀਆਂ ਨੇ, ਪਿਛਲੀਆਂ ਦਿੱਲੀ ਅੰਦੋਲਨ ਵਾਲੀਆਂ ਮੰਗਾਂ ਤੇ ਕੁਝ ਜਿਹੜੀਆਂ ਹੋਰ ਜ਼ਰੂਰੀ ਮੰਗਾਂ ਦੇ ਆਧਾਰ ਤੇ, ਤੇ ਉਹਦੇ ਜਿਉਂ-ਜਿਉਂ ਤੇ ਉਹਦੇ ਜਿਹੜੇ ਘੰਟੇ ਆ, ਉਹਦੇ 13 ਤਰੀਕ ਨੂੰ 11 ਵਜੇ ਜਿਹੜਾ ਬਾਰਡਰਾਂ ਤੇ, ਹਰਿਆਣੇ ਦੇ ਬਾਰਡਰਾਂ ਤੇ ਪਹੁੰਚਣ ਦਾ ਤੇ ਉੱਥੋਂ ਗਾਹਾਂ ਦਿੱਲੀ ਨੂੰ ਕੂਚ ਕਰਨ ਦਾ ਪ੍ਰੋਗਰਾਮ ਹੈ। ਉਹ ਜਿਹੜੇ ਘੰਟੇ ਹੈ, ਉਹ ਘਟਦੀ ਗਿਣਤੀ ਸ਼ੁਰੂ ਹੋ ਗਈ ਉਹਨਾਂ ਦੀ। ਲਗਭਗ 40-45 ਘੰਟੇ ਬਾਕੀ ਰਹਿ ਗਏ। ਸੋ ਇਸ ਕਰਕੇ ਬੜੇ ਇਹ ਜਿਹੜਾ ਮੀਡੀਆ 'ਚ ਮੇਨ ਸਟ੍ਰੀਮ ਜਿਹੜੀ ਕਹਿੰਦੇ ਆ ਮੀਡੀਆ ਦੀ, ਉਹਦੇ ਵਿੱਚ ਤੁਹਾਡਾ ਇਹ ਜਿਹੜਾ ਸੱਦਾ ਹੈ, ਉਹ ਛਾਇਆ ਹੋਇਆ। ਜਿੰਨਾ ਵੀ ਸਰਕਾਰ ਇਹਦੇ ਵਿਰੁੱਧ ਇਹਨੂੰ ਰੋਕਣ ਦੀ ਖਾਤਰ, ਖਾਸ ਕਰਕੇ ਹਰਿਆਣਾ ਸਰਕਾਰ ਜੋ ਯਤਨ ਕਰ ਰਹੀ ਹੈ, ਬੈਰੀਕੇਡਿੰਗ ਕਰ ਰਹੀ ਹੈ, ਲੋਕਾਂ ਨੂੰ ਦਹਿਸ਼ਤ ਪਾਉਣ ਦੀ ਖਾਤਰ ਉਹਨਾਂ ਦੇ ਨੋਟਿਸ ਜਾਰੀ ਕਰ ਰਹੀ ਹੈ, ਘਰਾਂ ਅੱਗੇ ਲਾ ਰਹੀ ਹੈ, ਓਨਾ ਹੀ ਇਹ ਜਿਹੜਾ ਤੁਹਾਡਾ ਰੋਸ ਹੈ ਜਿਹੜਾ ਕਿਸਾਨਾਂ 'ਚ ਦਿਨੋਂ ਦਿਨ ਵੱਧਦਾ ਜਾ ਰਿਹਾ, ਉਹਨਾਂ ਦੇ ਸਾਰੇ ਹੱਥਕੰਡੇ ਫੇਲ ਹੁੰਦੇ ਜਾ ਰਹੇ ਆ। ਸੋ ਇਸ ਕਰਕੇ ਪੂਰੇ ਹੌਸਲਿਆਂ ਨਾਲ, ਪੂਰੀ ਚੜ੍ਹਦੀ ਕਲਾ ਦੇ ਨਾਲ ਤਿਆਰੀਆਂ ਮੁਕੰਮਲ ਨੇ। ਆਪਣੀਆਂ ਟਰਾਲੀਆਂ ਹੁਣੇ ਤੋਂ ਤਿਆਰ ਕਰਕੇ ਜਿਹੜਾ ਹੈਗਾ ਉਹਦਾ ਜਿਹੜੇ ਦੂਰ ਵਾਲੇ ਸਾਥੀ ਹੈਗੇ ਆ, ਉਹ ਚਾਲੇ ਪਾਉਣ, ਅੱਜ ਹੀ ਜਾਂ ਕੱਲ੍ਹ ਨੂੰ ਸਵੇਰੇ ਚਾਲੇ ਪਾਉਣ, ਤਾਂ ਕਿ ਜਿਹੜਾ ਹੈਗਾ 13 ਤਰੀਕ ਨੂੰ ਜਿਹੜੇ ਸਿਰਫ 40 ਘੰਟੇ ਬਾਕੀ ਰਹਿ ਗਏ, ਉਹ ਆਪਾਂ ਜਿਹੜੇ ਸਾਰੇ ਬਾਰਡਰਾਂ ਤੇ, ਜਿਹੜੇ ਤਿੰਨ ਬਾਰਡਰ ਆਪਾਂ ਕ੍ਰਾਸ ਕਰਨੇ ਆ, ਸ਼ੰਭੂ ਵਾਲਾ ਬਾਰਡਰ, ਖਨੌਰੀ ਵਾਲਾ ਬਾਰਡਰ ਤੇ ਤੀਜਾ ਜਿਹੜਾ ਡੱਬਵਾਲੀ ਵਾਲਾ ਬਾਰਡਰ, ਤਿੰਨਾਂ ਤੇ ਭਾਵੇਂ ਪਹਿਲਾਂ ਪਹੁੰਚ ਜਾਓ ਤੁਸੀਂ, ਘੰਟਾ ਲੇਟ ਨਹੀਂ, ਆਪਣੀਆਂ ਜਿਹੜੀਆਂ ਫੌਜਾਂ ਹੈਗੀਆਂ ਨੇ, ਕੋਈ ਲੇਟ ਨਹੀਂ ਹੋਣਾ ਚਾਹੀਦਾ। ਇਹ ਨਾ ਹੋਵੇ ਵੀ 13 ਤਰੀਕ ਨੂੰ ਤੁਸੀਂ ਰਾਤ ਨੂੰ ਪਹੁੰਚੋ ਤਾਂ ਉਹਦਾ ਕੋਈ ਮਾੜਾ ਪ੍ਰਭਾਵ ਹੀ ਜਾਊਗਾ ਉਹਦਾ। ਬਾਕੀ ਜੋ ਕੱਲ੍ਹ ਨੂੰ ਮੀਟਿੰਗ ਹੋ ਰਹੀ ਹੈ ਮੰਤਰੀਆਂ ਨਾਲ, ਉਹਦਾ ਵੀ ਕੋਈ ਐ ਨਾ ਸਮਝ ਲਓ ਵੀ ਉਹ ਜੇ ਉਹਦਾ ਮੀਟਿੰਗ ਦਾ ਵੀ ਕੋਈ ਚੰਗਾ ਸਿੱਟਾ ਆਉਣਾ, ਮੀਟਿੰਗ ਦੀ ਵੀ ਜੇ ਕੋਈ ਤੁਹਾਡੀ ਉਹਦੇ ਵਿੱਚੋਂ ਕੋਈ ਵਧੀਆ ਰਿਜ਼ਲਟ ਆਉਣਾ, ਤਾਂ ਉਹ ਤੁਹਾਡੀ ਤਿਆਰੀ ਨੂੰ ਦੇਖ ਕੇ ਆਉਣਾ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਇੰਨੀਆਂ ਟਰਾਲੀਆਂ। ਹਾਂ ਵੀ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਾਥੀਓ, ਤੁਹਾਨੂੰ ਜਿਹੜਾ ਆਪਾਂ ਦੋਨਾਂ ਫੋਰਮਾਂ ਵੱਲੋਂ ਦਿੱਲੀ 13 ਤਰੀਕ ਨੂੰ ਦਿੱਲੀ ਕੂਚ ਦਾ ਪ੍ਰੋਗਰਾਮ ਦਿੱਤਾ, 13 ਮੰਗਾਂ ਜਿਹੜੀਆਂ ਹੈਗੀਆਂ ਨੇ, ਪਿਛਲੀਆਂ ਦਿੱਲੀ ਅੰਦੋਲਨ ਵਾਲੀਆਂ ਮੰਗਾਂ ਤੇ ਕੁਝ ਜਿਹੜੀਆਂ ਹੋਰ ਜ਼ਰੂਰੀ ਮੰਗਾਂ ਦੇ ਆਧਾਰ ਤੇ, ਤੇ ਉਹਦੇ ਜਿਉਂ-ਜਿਉਂ ਤੇ ਉਹਦੇ ਜਿਹੜੇ ਘੰਟੇ ਆ, ਉਹਦੇ 13 ਤਰੀਕ ਨੂੰ 11 ਵਜੇ ਜਿਹੜਾ ਬਾਰਡਰਾਂ ਤੇ, ਹਰਿਆਣੇ ਦੇ ਬਾਰਡਰਾਂ ਤੇ ਪਹੁੰਚਣ ਦਾ ਤੇ ਉੱਥੋਂ ਗਾਹਾਂ ਦਿੱਲੀ ਨੂੰ ਕੂਚ ਕਰਨ ਦਾ ਪ੍ਰੋਗਰਾਮ ਹੈ। ਉਹ ਜਿਹੜੇ ਘੰਟੇ ਹੈ, ਉਹ ਘਟਦੀ ਗਿਣਤੀ ਸ਼ੁਰੂ ਹੋ ਗਈ ਉਹਨਾਂ ਦੀ।
ਲਗਭਗ 40-45 ਘੰਟੇ ਬਾਕੀ ਰਹਿ ਗਏ। ਸੋ ਇਸ ਕਰਕੇ ਬੜੇ ਇਹ ਜਿਹੜਾ ਮੀਡੀਆ 'ਚ ਮੇਨ ਸਟ੍ਰੀਮ ਜਿਹੜੀ ਕਹਿੰਦੇ ਆ ਮੀਡੀਆ ਦੀ, ਉਹਦੇ ਵਿੱਚ ਤੁਹਾਡਾ ਇਹ ਜਿਹੜਾ ਸੱਦਾ ਹੈ ਉਹ ਛਾਇਆ ਹੋਇਆ। ਜਿੰਨਾ ਵੀ ਸਰਕਾਰ ਇਹਦੇ ਵਿਰੁੱਧ ਇਹਨੂੰ ਰੋਕਣ ਦੀ ਖਾਤਰ, ਖਾਸ ਕਰਕੇ ਹਰਿਆਣਾ ਸਰਕਾਰ ਜੋ ਯਤਨ ਕਰ ਰਹੀ ਹੈ, ਬੈਰੀਕੇਡਿੰਗ ਕਰ ਰਹੀ ਹੈ, ਲੋਕਾਂ ਨੂੰ ਦਹਿਸ਼ਤ ਪਾਉਣ ਦੀ ਖਾਤਰ ਉਹਨਾਂ ਦੇ ਨੋਟਿਸ ਜਾਰੀ ਕਰ ਰਹੀ ਹੈ, ਘਰਾਂ ਅੱਗੇ ਲਾ ਰਹੀ ਹੈ, ਓਨਾ ਹੀ ਇਹ ਜਿਹੜਾ ਤੁਹਾਡਾ ਰੋਸ ਹੈ ਜਿਹੜਾ ਕਿਸਾਨਾਂ 'ਚ ਦਿਨੋਂ ਦਿਨ ਵੱਧਦਾ ਜਾ ਰਿਹਾ, ਉਹਨਾਂ ਦੇ ਸਾਰੇ ਹੱਥਕੰਡੇ ਫੇਲ ਹੁੰਦੇ ਜਾ ਰਹੇ ਆ। ਸੋ ਇਸ ਕਰਕੇ ਪੂਰੇ ਹੌਸਲਿਆਂ ਨਾਲ, ਪੂਰੀ ਚੜ੍ਹਦੀ ਕਲਾ ਦੇ ਨਾਲ ਤਿਆਰੀਆਂ ਮੁਕੰਮਲ ਨੇ। ਆਪਣੀਆਂ ਟਰਾਲੀਆਂ ਹੁਣੇ ਤੋਂ ਤਿਆਰ ਕਰਕੇ ਜਿਹੜਾ ਹੈਗਾ ਉਹਦਾ ਜਿਹੜੇ ਦੂਰ ਵਾਲੇ ਸਾਥੀ ਹੈਗੇ ਆ ਉਹ ਚਾਲੇ ਪਾਉਣ, ਅੱਜ ਹੀ ਜਾਂ ਕੱਲ੍ਹ ਨੂੰ ਸਵੇਰੇ ਚਾਲੇ ਪਾਉਣ, ਤਾਂ ਕਿ ਜਿਹੜਾ ਹੈਗਾ 13 ਤਰੀਕ ਨੂੰ ਜਿਹੜੇ ਸਿਰਫ 40 ਘੰਟੇ ਬਾਕੀ ਰਹਿ ਗਏ, ਉਹ ਆਪਾਂ ਜਿਹੜੇ ਸਾਰੇ ਬਾਰਡਰਾਂ ਤੇ, ਜਿਹੜੇ ਤਿੰਨ ਬਾਰਡਰ ਆਪਾਂ ਕ੍ਰਾਸ ਕਰਨੇ ਆ, ਸ਼ੰਭੂ ਵਾਲਾ ਬਾਰਡਰ, ਖਨੌਰੀ ਵਾਲਾ ਬਾਰਡਰ ਤੇ ਤੀਜਾ ਜਿਹੜਾ ਡੱਬਵਾਲੀ ਵਾਲਾ ਬਾਰਡਰ, ਤਿੰਨਾਂ ਤੇ ਭਾਵੇਂ ਪਹਿਲਾਂ ਪਹੁੰਚ ਜਾਓ ਤੁਸੀਂ, ਘੰਟਾ ਲੇਟ ਨਹੀਂ ਆਪਣੀਆਂ ਜਿਹੜੀਆਂ ਫੌਜਾਂ ਹੈਗੀਆਂ ਨੇ, ਕੋਈ ਲੇਟ ਨਹੀਂ ਹੋਣਾ ਚਾਹੀਦਾ। ਇਹ ਨਾ ਹੋਵੇ ਵੀ 13 ਤਰੀਕ ਨੂੰ ਤੁਸੀਂ ਰਾਤ ਨੂੰ ਪਹੁੰਚੋ ਤਾਂ ਉਹਦਾ ਕੋਈ ਮਾੜਾ ਪ੍ਰਭਾਵ ਹੀ ਜਾਊਗਾ ਉਹਦਾ। ਬਾਕੀ ਜੋ ਕੱਲ੍ਹ ਨੂੰ ਮੀਟਿੰਗ ਹੋ ਰਹੀ ਹੈ ਮੰਤਰੀਆਂ ਨਾਲ, ਉਹਦਾ ਵੀ ਕੋਈ ਐ ਨਾ ਸਮਝ ਲਓ ਵੀ ਉਹ ਜੇ ਉਹਦਾ ਮੀਟਿੰਗ ਦਾ ਵੀ ਕੋਈ ਚੰਗਾ ਸਿੱਟਾ ਆਉਣਾ, ਮੀਟਿੰਗ ਦੀ ਵੀ ਜੇ ਕੋਈ ਤੁਹਾਡੀ ਉਹਦੇ ਵਿੱਚੋਂ ਕੋਈ ਵਧੀਆ ਰਿਜ਼ਲਟ ਆਉਣਾ, ਤਾਂ ਉਹ ਤੁਹਾਡੀ ਤਿਆਰੀ ਨੂੰ ਦੇਖ ਕੇ ਆਉਣਾ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਇੰਨੀਆਂ ਟਰਾਲੀਆਂ।